Sukhjinder Singh Randhawa ਵੱਲੋਂ ਆਮ ਆਦਮੀ ਪਾਰਟੀ ਤੇ ਸਵਾਲ ਚੁੱਕੇ ਗਏ ਨੇ, ਕਹਿੰਦੇ ਇਹ ਭਾਜਪਾ ਨਾਲ ਮਿਲੇ ਹੋਏ ਨੇ।
ਪਰ ਜੇਕਰ ਚੰਡੀਗੜ੍ਹ ਦੇਖਦੇ ਹਾਂ ਆਪਾਂ, ਪੰਜਾਬ ਦੀ ਰਾਜਧਾਨੀ ਹੈ, ਉੱਥੇ ਤਾਂ ਆਮ ਆਦਮੀ ਪਾਰਟੀ Congress ਨਾਲ ਬੈਠੇ ਨਜ਼ਰ ਆਉਂਦੀ ਹੈ ਜੀ। ਪੰਜਾਬ ਬਾਜਵਾ ਸਾਹਿਬ, ਸੁਸ਼ੀਲ ਹੁਣੀ ਜਿਹੜੇ ਹੈਗੇ ਨੇ, ਚੋਣ ਲੜ ਰਹੇ ਨੇ ਇੱਥੇ ਆਮ ਆਦਮੀ ਆਮ ਆਦਮੀ ਪਾਰਟੀ ਵੱਲੋਂ ਕੁਰੂਕਸ਼ੇਤਰਾ ਤੋਂ, ਤੁਹਾਡੇ ਗਠਬੰਧਨ 'ਚ, ਉੱਥੇ ਵੀ Congress ਵਾਲੇ ਨਜ਼ਰ ਆਉਂਦੇ ਉਹਨਾਂ ਦੇ। ਤੇ ਤੁਸੀਂ ਕਿਵੇਂ ਕਹਿੰਦੇ ਹੋ ਕਿ BJP ਦੇ ਨਾਲ ਆਮ ਆਦਮੀ ਪਾਰਟੀ ਮਿਲੀ ਹੋਈ ਆ? ਉਹਨਾਂ ਦਾ ਸਾਰਾ ਟੱਬਰ ਹੀ ਅੰਦਰ ਕਰਤਾ BJP ਨੇ, ਕੇਜਰੀਵਾਲ ਅੰਦਰ ਕਰਤਾ, ਸਿਸੋਦੀਆ ਅੰਦਰ, ਸੁਸ਼ੀਲ ਜੈਨ ਅੰਦਰ, ਸੰਜੇ ਸਿੰਘ ਅੰਦਰ, ਹੁਣ ਬਾਹਰੋਂ ਬਾਹਰ ਆਇਆ। ਉਹਨਾਂ ਦੇ ਪਾਰਟੀ ਨੂੰ ਖਤਮ ਕਰਨ ਨੂੰ ਫਿਰਦੇ ਆ ਉਹ। ਉਹਨਾਂ ਦੇ ਪਾਰਟੀ ਨੂੰ ਹੀ ਕਹਿਤਾ ਕਿ ਇਹ ਜਿਹੜੀ ਪਾਰਟੀ ਆ ਕਰਪਟ ਪਾਰਟੀ। ਅਖਬਾਰ ਪੜ੍ਹਦੇ ਅੱਖ ਨਹੀਂ ਮੰਨਦੀ ਤੇ ਟੀਵੀ ਸੁਣਦੇ ਆ ਕੰਨ ਨਹੀਂ ਮੰਨਦੇ। ਬਾਕੀ ਰੰਧਾਵਾ ਸਾਹਿਬ ਕੋਲ ਸਬੂਤ ਹੋਣਗੇ ਭਾਈ, ਤਾਂ ਹੀ ਕਿਹਾ ਉਹਨੇ।
Sukhjinder Singh Randhawa ਵੱਲੋਂ ਆਮ ਆਦਮੀ ਪਾਰਟੀ ਤੇ ਸਵਾਲ ਚੁੱਕੇ ਗਏ ਨੇ, ਕਹਿੰਦੇ ਇਹ ਭਾਜਪਾ ਨਾਲ ਮਿਲੇ ਹੋਏ ਨੇ ਜੀ।
Sukhjinder Singh Randhawa ਵੱਲੋਂ ਕਿਹਾ ਇਹ ਇਹ ਦੋਸ਼ ਲੱਗ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਆਪਸ 'ਚ ਮਿਲੇ ਹੋਏ ਨੇ। ਕਿੱਥੇ ਮਿਲੇ ਹੋਏ ਨੇ? ਪੰਜਾਬ ਦੇ ਵਿੱਚ। ਕਿੱਦਾਂ ਮਿਲੇ ਹੋਏ ਨੇ? ਉਹ ਕਹਿੰਦੇ ਜੀ ਇਹ ਤਾਂ ਇਕੱਠੇ ਆਪਸ 'ਚ ਕੰਮ ਕਰਦੇ ਨੇ, ਇਕੱਠੇ ਗੱਲ ਕਰਦੇ ਨੇ। ਪਰ ਜੇਕਰ ਚੰਡੀਗੜ੍ਹ ਦੇਖਦੇ ਹਾਂ ਆਪਾਂ, ਪੰਜਾਬ ਦੀ ਰਾਜਧਾਨੀ ਹੈ, ਉੱਥੇ ਤਾਂ ਆਮ ਆਦਮੀ ਪਾਰਟੀ Congress ਨਾਲ ਬੈਠੇ ਨਜ਼ਰ ਆਉਂਦੀ ਹੈ ਜੀ। ਬਾਜਵਾ ਸਾਹਿਬ, Congress ਤੇ ਆਮ ਆਦਮੀ ਪਾਰਟੀ ਇਕੱਠੇ ਨਜ਼ਰ ਆਉਂਦੇ ਨੇ ਉੱਥੇ। ਜੇ ਦੇਖਦੇ ਹਾਂ ਆਪਾਂ ਹਰਿਆਣਾ, ਸੁਸ਼ੀਲ ਹੁਣੀ ਜਿਹੜੇ ਹੈਗੇ ਨੇ, ਚੋਣ ਲੜ ਰਹੇ ਨੇ ਇੱਥੇ ਆਮ ਆਦਮੀ ਆਮ ਆਦਮੀ ਪਾਰਟੀ ਵੱਲੋਂ ਕੁਰੂਕਸ਼ੇਤਰਾ ਤੋਂ, ਤੁਹਾਡੇ ਗਠਬੰਧਨ 'ਚ, ਉੱਥੇ ਵੀ Congress ਵਾਲੇ ਨਜ਼ਰ ਆਉਂਦੇ ਉਹਨਾਂ ਦੇ। ਉੱਥੇ ਤਾਂ ਕੋਈ ਲੱਗਿਆ ਨਹੀਂ ਵੀ Congress ਦੂਰ ਆ ਉਹ ਤੋਂ। ਤੇ ਤੁਸੀਂ ਕਿਵੇਂ ਕਹਿੰਦੇ ਹੋ ਕਿ BJP ਦੇ ਨਾਲ ਆਮ ਆਦਮੀ ਪਾਰਟੀ ਮਿਲੀ ਹੋਈ ਆ? ਉਹਨਾਂ ਦਾ ਸਾਰਾ ਟੱਬਰ ਹੀ ਅੰਦਰ ਕਰਤਾ BJP ਨੇ, ਕੇਜਰੀਵਾਲ ਅੰਦਰ ਕਰਤਾ, ਸਿਸੋਦੀਆ ਅੰਦਰ, ਸੁਸ਼ੀਲ ਜੈਨ ਅੰਦਰ, ਸੰਜੇ ਸਿੰਘ ਅੰਦਰ, ਹੁਣ ਬਾਹਰੋਂ ਬਾਹਰ ਆਇਆ। ਉਹਨਾਂ ਦੇ ਪਾਰਟੀ ਨੂੰ ਖਤਮ ਕਰਨ ਨੂੰ ਫਿਰਦੇ ਆ ਉਹ। ਉਹਨਾਂ ਦੇ ਪਾਰਟੀ ਨੂੰ ਹੀ ਕਹਿਤਾ ਕਿ ਇਹ ਜਿਹੜੀ ਪਾਰਟੀ ਆ ਕਰਪਟ ਪਾਰਟੀ ਆ। ਠੀਕ ਹੈ ਸਰ, ਹੈ ਨਾ ਕਮਾਲ ਦੀ ਗੱਲ। ਤੇ ਪ੍ਰਤਾਪ ਸਿੰਘ ਬਾਜਵਾ ਆਖੀ ਜਾਂਦੇ ਆ ਕਿ ਨਾ Sukhjinder Singh Randhawa ਕਿ ਰਲੇ ਹੋਏ ਨੇ ਜੀ ਆਪਸ 'ਚ। ਵੈਸੇ ਇਹਨਾਂ ਨੂੰ ਇਹਨਾਂ ਕੋਲੇ ਕੋਈ ਸੰਕੇਤ ਹੋਏਗਾ, ਰੰਧਾਵਾ ਸਾਹਿਬ ਕੋਲੇ ਕੋਈ ਨਾ ਕੋਈ ਸਬੂਤ ਹੋਏਗਾ ਤਾਂ ਹੀ ਆਖਿਆ ਇਹਨਾਂ ਨੇ। ਉਹ ਸਬੂਤ ਨਾਲ ਗੱਲ ਕਰ ਦਿੰਦੇ, ਆਪਾਂ ਫਿਰ ਚਰਚਾ ਕਰ ਦੇਣੀ ਸੀ ਉਹਦੀ ਸਬੂਤ ਦੀ ਵੀ, ਵੀ ਸਬੂਤ ਹੀ ਦਿੱਤਾ ਰੰਧਾਵਾ ਸਾਹਿਬ ਨੇ, ਸਬੂਤ ਨਹੀਂ ਕੀਤਾ ਕੋਈ। ਪਰ ਆਮ ਅੱਖ ਨਹੀਂ ਮੰਨਦੀ, ਆਮ ਕੰਨ ਨਹੀਂ ਮੰਨਦੇ ਗੱਲ ਨੂੰ ਸੁਣ ਕੇ, ਆਮ ਅੱਖ ਪੜ੍ਹ ਕੇ ਨਹੀਂ ਮੰਨਦੀ ਗੱਲ ਇਹ ਵੀ ਯਾਰ ਇਹਨਾਂ ਦਾ ਆਪਸ 'ਚ ਕੋਈ ਸਮਝੌਤਾ, ਆਮ ਆਦਮੀ ਪਾਰਟੀ ਤੇ ਭਾਜਪਾ ਦਾ ਸਮਝੌਤਾ ਵੀ ਹੋਊਗਾ ਆਪਸ 'ਚ ਕਿਤੇ, ਇਹ ਇਕੱਠੇ ਵੀ ਹੋਣਗੇ ਕਿਤੇ ਆਪਸ 'ਚ, ਇਹ ਰਲੇ ਵੀ ਹੋਣਗੇ ਆਪਸ 'ਚ ਕਿਤੇ।
ਇਹ ਅ- ਅ- ਅਖਬਾਰ ਪੜ੍ਹਦੇ ਅੱਖ ਨਹੀਂ ਮੰਨਦੀ ਤੇ ਟੀਵੀ ਸੁਣਦੇ ਕੰਨ ਨਹੀਂ ਮੰਨਦੇ। ਬਾਕੀ ਰੰਧਾਵਾ ਸਾਹਿਬ ਕੋਲ ਸਬੂਤ ਹੋਣਗੇ ਭਾਈ, ਤਾਂ ਹੀ ਕਿਹਾ ਉਹਨੇ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।